ਸਵਾਗਤ ਹੈ ਕਿਸਾਨ ਵੀਰੋ ਤੁਹਾਡਾ PUNJAB INFO TV ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਐਮ ਜੀ ਕਾਰ ਵਿਕਾਊ ਆ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਡੀ ਕੰਡੀਸ਼ਨ। ਠੀਕ ਹੈ ਜੀ, ਲੁੱਕ ਗੱਡੀ ਦੀ। ਨੰਬਰ ਬਹੁਤ ਸੋਹਣਾ ਲੱਗਿਆ ਭਰਾ, ਜ਼ੀਰੋ ਜ਼ੀਰੋ ਦੋ, ਠੀਕ ਹੈ, ਪੀ ਬੀ ਉਨੱਤੀ ਮੋਗੇ ਦਾ ਨੰਬਰ ਆ। ਚੈੱਕ ਕਰ ਸਕਦੇ ਹੋ ਭਰਾ ਐਮ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਲਾਏ ਲੱਗੇ ਵੇ ਆ, ਟਾਇਰ ਟੂਰ ਤੁਹਾਡੇ ਸਾਹਮਣੇ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਕੁਲਦੀਪ ਸਿੰਘ, ਪਿੰਡ ਸਹਿਣਾ, ਬਰਨਾਲਾ।
ਪਿੰਡ? ਜ਼ਿਲ੍ਹਾ? ਹਾਂਜੀ ਬਾਈ, ਮਾਡਲ ਦੱਸੋ ਜੀ ਕਾਰ ਕਿਹੜਾ ਆਪਣੀ?
ਇਹ ਆਈ ਆ ਦੋ ਹਜ਼ਾਰ ਵੀਹ ਦੇ ਬਾਰ੍ਹਵੇਂ ਚ, ਕਾਪੀ ਇੱਕੀ ਦੀ ਬਣੀ ਹੋਈ ਆ।
ਠੀਕ ਹੈ ਜੀ, ਇੱਕੀ ਚ ਬਣੀ ਕਾਪੀ।
ਹਾਂ,
ਠੀਕ ਹੈ ਜੀ, ਰੇਟ ਭਰਾ ਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ। ਇਹ ਡੀਜ਼ਲ ਦਾ ਟੌਪ ਮਾਡਲ ਹੈਗਾ।
ਠੀਕ ਹੈ ਜੀ, ਠੀਕ ਹੈ, ਟੌਪ ਮਾਡਲ।
ਹਾਂ ਹਾਂ, ਸਨਰੂਫ ਦੋ ਨੇ, ਇੱਕ ਨਾਰਮਲ ਇੱਕ ਪੈਨਾਰੋਮਿਕ।
ਸਨਰੂਫ ਵੀ ਇਹਦੇ ਚ? ਹਾਂਜੀ, ਠੀਕ ਹੈ ਜੀ। ਲਓ ਭਰਾ ਲੁੱਕ।
ਤੇ ਫੀਚਰ ਇਹਦੇ ਵਿੱਚ ਸਾਰੇ ਨੇ, ਕੋਈ ਇਹੋ ਜਿਹਾ ਫੀਚਰ ਹੈ ਨਹੀਂ ਜਿਹੜਾ ਇਹਦੇ ਵਿੱਚ ਨਾ ਹੋਵੇ।
ਠੀਕ ਹੈ ਜੀ।
ਹੂੰ ਤਿੰਨ ਸੌ ਸੱਠ ਵਗੈਰਾ ਪੂਰੇ, ਸਾਰਾ ਕੁਝ, ਕੋਈ ਨੁਕਸ ਨਹੀਂ ਇੱਕ ਪਰਸੈਂਟ ਵੀ।
ਸਨ ਸੁਨ ਰੂਪ ਸਾਰਾ ਕੁਝ ਓਕੇ ਵੀਰੇ ਸਾਲ ਦਾ? ਠੀਕ ਹੈ ਜੀ। ਲਓ ਭਰਾ, ਕਿੰਨੀ ਕੁ ਚੱਲੀ ਭਰਾ ਇਹ?
ਚੱਲ ਇਹ ਗਈ ਸਵਾ ਲੱਖ
ਸਵਾ ਲੱਖ। ਮਾੜਾ ਮੀਟਰ ਆਨ ਕਰੋ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਇੱਕ ਲੱਖ ਕਿੰਨਾ ਜੀ?
ਬੱਤੀ
ਇੱਕ ਲੱਖ ਬੱਤੀ ਹਜ਼ਾਰ ਕਿੰਨਾ?
ਸੱਤ ਸੌ ਪੈਂਹਠ।
ਛਿਆਹਠ ਪੈਂਹਠ।
ਹਾਂਜੀ, ਸਾਰੀਆਂ ਸਰਵਿਸਾਂ ਏਜੰਸੀ ਤੋਂ ਹੋਈਆਂ ਹੋਈਆਂ ਨੇ।
ਸਾਰੇ ਜਨਮ ਸਿੰਘ ਆ ਸਾਰੇ ਡੈਕ ਦੇ ਨਾਲ ਕੰਪਨੀ ਦੇ ਲੱਗੇ।
ਹਾਂ ਕੋਈ ਹਾਂ ਹਾਂ ਬਿਲਕੁਲ, ਟਾਇਰ ਨਾਲ ਹੀ।
ਠੀਕ ਹੈ। ਲਓ ਭਰਾ, ਸਟਾਰਟ ਵੀ ਕਰਤੀ। ਬੋਰਨਟ ਖੋਲੋ ਭਰਾ ਦਾ ਮਾੜਾ ਜਿਹਾ। ਲਓ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ ਭਰਾ। ਖੋਲ ਦੋ ਬੋਰਨਟ, ਤਸੱਲੀ ਤੇ ਚੈੱਕ ਤੁਸੀਂ ਆਪ ਕਰਨੀ ਭਰਾ, ਠੀਕ ਹੈ ਨਾ। ਲਓ ਜੀ, ਇਹ ਆ ਗਿਆ ਇਹਦਾ ਇੰਜਨ ਐਮ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਬਾਈ ਸਨਰੂਫ ਵੀ ਮਾੜਾ ਖੋਲ ਕੇ ਦਿਖਾ ਦਿਓ। ਬੰਦ ਕਰ ਦਿਓ ਗੱਡੀ। ਲਓ ਭਰਾ, ਆਪਾਂ ਨੂੰ ਸਨਰੂਫ ਦਾ ਦਿਖਾਉਣੇ ਤੁਹਾਨੂੰ। ਲਓ ਜੀ, ਆ ਲਓ ਜੀ, ਚੱਕਿਆ ਗਿਆ। ਚਲੋ ਜੀ, ਚਲੋ ਚਲੋ ਚਲੋ। ਲਓ ਜੀ, ਆਹ ਖੁੱਲ ਗਿਆ ਸਨਰੂਫ ਇਹਦਾ। ਸਾਰੇ ਖੋਲੇ ਨਾ ਬਈ ਇਹ?
ਹਾਂ, ਇੱਥੇ ਤੱਕ ਖੁੱਲਦਾ ਗਾ, ਬਾਕੀ ਉਹ ਨੀਚੇ ਤੋਂ ਬੰਦ ਹੋ ਜਾਂਦਾ।
ਅੱਛਾ ਜੀ,
ਹੁਣ ਇਸ ਤੋਂ ਬਾਅਦ ਨਾ ਇਹ ਪੈਨਾਰੋਮਿਕ ਰਹਿ ਜੂ ਕੱਲਾ।
ਅੱਛਾ ਜੀ,
ਇਹਦਾ ਸਨਰੂਫ ਹੋ ਗਿਆ ਬੰਦ ਹੁਣ, ਉਹ ਦੇਖੋ।
ਹਾਂਜੀ, ਠੀਕ ਹੈ ਜੀ।
ਹਾਂ ਇਹ ਹਾਂ ਬਿਲਕੁਲ, ਇਹਨੂੰ ਪੈਨਾਰੋਮਿਕ ਕਹਿ ਦਿੰਦੇ, ਜਿਹੜਾ ਕੰਚ ਦਾ ਲੱਗਿਆ ਹੋਇਆ ਉੱਪਰ ਸ਼ੀਸ਼ਾ।
ਅੱਛਾ, ਇਹ ਡਬਲ ਸੱਤ ਬਣ ਜਾਂਦੀ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਸੀਟਾਂ ਚੈੱਕ ਕਰ ਸਕਦੇ ਹੋ।
ਹਾਂ
ਕਵਰ ਬਹੁਤ ਸੋਹਣੇ ਆ, ਸੀਟ ਕਵਰ ਲੱਗ ਗਿਆ ਸਾਰੇ, ਸੱਤ ਹਨੇਰਾ ਹੋ ਗਿਆ ਵਿੱਚ ਇਹਦੇ।
ਠੀਕ ਹੈ ਨਾ।
ਠੀਕ ਹੈ ਜੀ, ਆਹ ਡੈਕ ਲੱਗਿਆ ਵਾ ਜੀ, ਚੈੱਕ ਕਰ ਸਕਦੇ ਹੋ
ਇਹ ਓਰੀਜਨਲ ਕੰਪਨੀ ਦੀ ਹੈ।
ਕੰਪਨੀ ਦਾ। ਬੰਦ ਕਰ ਦੋ ਗੱਡੀ। ਲਓ ਜੀ, ਠੀਕ ਹੈ ਜੀ, ਆਹ ਸਾਈਡਾਂ ਦਿਖਾਤੀਆਂ। ਮਾੜੀ ਡਿੱਗੀ ਖੋਲੇ ਸੱਚ ਦੀ ਬਾਈ, ਸੈਂਸਰ ਵਾਲੀ ਡਿੱਗੀ ਲੱਤ ਨਾ ਕਿਵੇਂ ਖੋਲਦੀ ਹੁੰਦੀ ਆ, ਉਹ ਵੀ ਦਿਖਾ ਦਿਓ।
ਲਓ ਜੀ, ਖੜ ਜਾ ਇੱਕ ਮਿੰਟ, ਮੈਂ ਪਿੱਛੇ ਆਉਣਾ। ਹਾਂ, ਲੱਤ ਨਾਲ ਨਹੀਂ ਖੁੱਲਦੀ ਹੁੰਦੀ ਸੈਂਸਰ ਸੁੰਸਰ ਬਈ?
ਹਾਂ, ਵੈਸੇ ਤੇ ਲੱਤ ਨਾਲ ਇੱਥੋਂ ਫਿਰ ਤਾਂ ਖੁੱਲ੍ਹ ਜਾਂਦੀ ਹੈ।
ਅੱਛਾ, ਐਂ ਖੁੱਲ ਜਾਂਦੀ। ਓਕੇ ਓਕੇ। ਲਓ ਭਰਾ, ਲੱਤ ਨਹੀਂ ਖੁੱਲ ਗਈ, ਚੈੱਕ ਕਰ ਸਕਦੇ ਹੋ।
ਤੇ ਇੱਥੇ ਬੰਦ ਹੋ ਜਾਂਦੀ ਹੈ।
ਇੱਥੋਂ ਬੰਦ ਹੋ ਜਾਂਦੀ ਹੈ।
ਚਾਬੀ ਤੋਂ ਵੀ ਬੰਦ ਹੋ ਜੂਗੀ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਆ,
ਹਾਂ, ਇੱਥੇ ਵੀ ਬੰਦ ਹੋ ਜੂਗੀ। ਜੇ ਚਾਬੀ ਤੇ ਕਰਨੀ ਆ ਆਪਾਂ ਚਾਬੀ ਤੇ ਕਰ ਸਕਦੇ ਹਾਂ, ਇੱਥੋਂ ਕਰਨੀ ਆ ਆਪਾਂ ਇੱਥੋਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਇਹ ਜੇ ਹੱਥ ਸਮਾਨ ਫੜਿਆ ਹੁੰਦਾ, ਉਹ ਲੱਤ ਦੇ ਵਿੱਚ ਖੁੱਲ ਜਾਂਦੀ ਹੈ।
ਹੂੰ ਹੂੰ
ਦੁਬਾਰਾ ਦੁਬਾਰਾ ਖੋਲਿਓ ਜੀ।
ਥੱਲੇ ਜੀ ਆਪਣੀ ਲੱਤ ਲਾਓ ਤੇ ਖੋਲ ਦਿਓ।
ਬਸ ਇਦਾਂ ਹੀ ਹੈ।
ਹੂੰ
ਲਓ ਜੀ, ਆਪ ਦੇ ਆਪ ਖੁੱਲ ਗਈ ਭਰਾ, ਇੱਕ ਵਾਰ ਲੱਤ ਘੁਮਾਈ। ਬਹੁਤ ਸੋਹਣੀ ਗੱਡੀ ਆ, ਬਹੁਤ ਸ਼ਾਨਦਾਰ ਆ। ਕਿੰਨੀ ਕੁ ਸਪੀਡ ਤੱਕ ਬਾਈ ਭੱਜ ਲੈਂਦੀ ਆ ਇਹ?
ਇਹ ਨਾਰਮਲ ਬਸ ਇੱਕ ਸੌ ਵੀਹ ਪੱਚੀ ਤੇ ਆਪਾਂ ਨਾਰਮਲ ਇਹਨੂੰ ਚਲਾ ਲੈਂਦੇ ਆ।
ਹਾਂਜੀ, ਕਿੰਨੇ ਗੇਅਰ ਆ ਜੀ ਇਹਦੇ?
ਗੇਅਰ ਇਹ ਹੈਗਾ ਸੀ।
ਛੇ ਗੇਅਰ, ਸੱਤਵਾਂ ਮੈਂ ਕਿਹਾ।
ਬਾਕੀ ਭਜਾਉਣ ਨੂੰ ਤਾਂ ਚਾਹੇ ਤੁਸੀਂ ਇੱਕ ਸੌ ਅੱਸੀ ਤੇ ਚੜਾ ਦਿਓ, ਪਰ ਨਾਰਮਲ ਜਿੱਦਾਂ ਆਪਣੀਆਂ ਸਵਿਫਟ ਵਗੈਰਾ ਅੱਸੀ ਨੱਬੇ ਤੇ ਚੱਲਦੀਆਂ, ਉਦਾਂ ਇਹ ਇੱਕ ਸੌ ਵੀਹ ਪੱਚੀ ਤੀਹ ਤੇ ਤੁਰੀ ਫਿਰਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਗੱਡੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਐਮ ਜੀ ਕਾਰ, ਠੀਕ ਹੈ ਜੀ। ਇੱਕੀ ਦੀ ਕਾਪੀ ਬਣੀ ਪਈ ਇਹਨੇ, ਬਾਈ ਨੇ ਸਾਰਾ ਕੁਝ ਦੱਸਿਆ। ਬਾਕੀ ਫੋਨ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ। ਬਾਕੀ ਬਾਈ ਲੋਨ ਹੋ ਜੂ ਗੱਡੀ ਤੇ?
ਹਾਂ ਵੀਰੇ, ਲੋਨ ਹੋ ਜੂ ਸਾਰਾ।
ਸਾਰਾ ਲੋਨ ਹੋ ਜੂ ਜਿੰਨਾ ਵੀ ਕਰਾਉਣਾ?
ਹਾਂ ਹਾਂ, ਜਿੰਨਾ ਵੀ ਕਰਾਉਣਾ।
ਠੀਕ ਹੈ ਜੀ। ਲਓ ਭਰਾ, ਲੋਨ ਵੀ ਇਹਦੇ ਤੇ ਬਾਈ ਕਹਿੰਦਾ ਹੋ ਜੂ, ਕਰਵਾ ਤਾਂ ਕਰਵਾ ਦੋਗੇ ਤੁਸੀਂ ਲੋਨ?
ਹਾਂ, ਕਰਵਾ ਦਾਂਗੇ।
ਠੀਕ ਹੈ ਜੀ, ਠੀਕ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.